ਇਹਦਾ ਢਿੱਡ ਹੈ ਮਸ਼ੀਨ ਦਾ, ਕਾਰੰਗਾ ਜਿਹਾ, ਇਹਨੂੰ ਕਾਲਾ ਕਹਿੰਦਾ, ਸੀਫਾਂ ਕਹਿੰਦੇ ਆਪਾਂ। ਇੱਥੋਂ ਦੀ ਲਾਂਗਾ।
ਹਾਂਜੀ, ਹੁਣ ਆਪਾਂ ਹੋ ਉਤਲੇ ਕਿੱਲੇ 'ਚ ਖਿਲਾਰ ਕੇ ਆਉਨੇ ਆ ਆਹ ਇੱਥੋਂ।
ਹਾਂਜੀ ਦੋਸਤੋ, ਅੱਜ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਕਣਕ ਕੱਢਦੇ ਆਂਗੇ, ਵੱਢਦੇ ਆਂ। ਚੰਗਾ ਦਿਨ ਲੱਗਿਆ, ਬਾਬੇ ਨੇ ਸੋਹਣਾ ਦਿਨ ਬਖਸ਼ਿਆ ਹੈਗਾ, ਕਿਰਪਾ ਕਰਨਾ ਮਹਾਰਾਜ ਕਰੀ ਵੀ ਹੈ। ਤਾਂ ਅੱਜ ਆਪਾਂ ਕਣਕ ਵੱਢਦੇ ਆਂ ਤਾਂ ਵਿਸਾਖੀ ਤੋਂ ਦੂਜੇ ਦਿਨ। ਅੱਜ 14 ਤਰੀਕ ਹੈ, 14 ਅਪ੍ਰੈਲ ਹੈ। ਕੱਲ੍ਹ ਆਪਾਂ ਵਿਸਾਖੀ ਦੇ ਗਏ ਸੀ, ਤੁਸੀਂ ਦੇਖਿਆ ਹੀ ਹੋਊਗਾ। ਤਾਂ ਬਲੌਗ ਦੇ ਨਾਲ ਬਣੇ ਰਹੋ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਭਾਈ ਸਾਰੀ ਸਿੱਖ ਸੰਗਤਾਂ ਨੂੰ। ਤਾਂ ਬਣੇ ਰਹੋ ਫੇਰ। ਘੇਰਾ ਬੰਨਿਆ ਭਾਈ ਕਾਲੇ ਸਿੰਘ ਨੇ, ਹਜੇ ਪਹਿਲਾ ਗੇੜਾ ਹੈਗਾ ਤੇ ਟਾਈਮ ਹੋਇਆ 9:15 ਤੜਕੇ ਦੇ। ਕਣਕ ਖੜੀ ਹੈ ਖਰਾ ਤੇ ਡਿੱਗੀ ਕਣਕ ਥੋੜੀ ਜਿਹੀ ਕਣਕਾਂ ਤੋਂ ਬਾਅਦ ਸਲਾਬ ਜੀ ਫੜ ਗਈ। ਥੋੜੀ ਡਿੱਕੀ ਕਣਕ 'ਚ ਦਿੱਕਤ ਆਉਂਦੀ ਹੈਗੀ। ਇਹ ਕਾਲਾ ਸਿੰਘ ਆ ਭਾਈ ਆਪਣਾ ਗਵਾਂਢੀ। ਕੁਛ ਇਹੇ ਜੀ ਵੱਢਦਾ ਭਾਈ ਕਾਲਾ ਸਿੰਘ। ਠੀਕ ਆ ਕਰ ਕਿਰਪਾ ਮਹਾਰਾਜ ਦੀ। ਤੇ ਬਾਕੀ ਝਾੜ ਦੇਖਦੇ ਆ ਕੀ ਆਉਂਦਾ ਹੈਗਾ। ਇਹ ਕਣਕ 222 ਹੈ ਭਾ, 222 ਕਣਕ ਹੈ ਇਹ। ਤਾਂ ਤੁਹਾਨੂੰ ਝਾੜ ਵੀ ਜ਼ਰੂਰ ਦੱਸਾਂਗੇ, ਤਾਂ ਬਣੇ ਰਹੋ ਫਿਰ। ਠੀਕ ਹੈ ਖਰ, ਬੱਲੀ ਦੇ ਵਿੱਚ ਦਾਣੇ ਦੂਣੇ ਠੀਕ ਹੈ ਖਰ, ਹਜੇ ਤੱਕ ਤਾਂ ਕੋਈ ਆਉਂਦੇ ਨਹੀਂ। ਵਧੀਆ ਨਿਖਾਰ ਹੈਗਾ, ਸੋਹਣਾ ਹੈਗਾ। ਕਣਕਾਂ ਖਰ ਤਕਰੀਬਨ ਆਈ ਗਈਆਂ, ਵਧੀਆ ਸੋਹਣਾ ਪਕਾ। ਤੇ ਆਹ ਲੂਸਣ ਜਿਹਾ ਵੀ ਖਰ ਠੀਕ ਨਿਕਲਦਾ ਹੈਗਾ। ਬਾਕੀ ਤੂੜੀ ਬਣਾਏ ਤੋਂ ਪਤਾ ਲੱਗੂਗਾ ਕੀ ਬਣਦਾ ਹੈਗਾ। ਇੱਕ ਟੈਂਕੀ ਪਾਤੀ ਤੇ ਇੱਕ ਘੇਰਾ ਲਾ ਕੇ 1.5 ਕਿੱਲੇ ਉੱਤੋਂ ਦੀ ਤੇ ਦੂਜਾ ਸ਼ੁਰੂ ਕਰਿਆ ਸੀ, ਤਾਂ 25 ਕੁ ਮਣ ਕਣਕ ਹੋਊਗੀ ਹਜੇ। ਬਾਕੀ ਬਣੇ ਰਹੋ। ਆ ਦੂਜੀ ਟੈਂਕੀ ਪਾਉਣੇ ਆਪਾਂ। ਸਾਹਮਣੇ ਥੱਲੋਂ ਦੀ ਗੁਰੂ ਘਰ ਦੀ ਦਾ ਬਹੁਤ ਸੋਹਣਾ ਦ੍ਰਿਸ਼।
ਆਹ ਭਾਈ 1.5 ਕਿੱਲੇ ਦੇ ਵਿੱਚੋਂ ਢਾਈ ਟੈਂਕੀਆਂ ਪਈਆਂ ਤੇ ਅੱਧੀ ਕੁ ਟੈਂਕੀ ਹੋਰ ਹੋਊਗੀ, ਘੇਰਾ ਰਹਿੰਦਾ ਇੱਕ ਸੋਹਣੇ ਟੈਂਕੀ 'ਚ ਦਾਣੇ ਰੱਖ ਲਏ, ਡੁੱਲਦੇ ਸੀਗੇ। ਹੁਣ ਆਪਾਂ ਘਰ ਵਾਲਾ ਵਾਹਣ ਭਾਈ ਵੱਢੀ ਜਾਂਦੇ ਗੇ। 1.5 ਕਿੱਲਾ ਉਧਰ ਵੱਢ ਕੇ ਆ ਕੇ ਉਹ 'ਚੋਂ ਦਾਣੇ ਬਚ ਗਏ ਸੀ ਅੱਧੀ ਕੁ ਟੈਂਕੀ, ਤੇ ਉਹ ਮਸ਼ੀਨ 'ਚ ਹੀ ਆ ਹਜੇ। ਤੇ ਮੈਂ ਢਾਈ ਕੁ ਟੈਂਕੀਆਂ ਪਵਾ ਕੇ ਲੈ ਗਿਆ ਸੀ ਘਰ, ਤੇ ਅੱਧਾ ਕਿੱਲਾ ਆ ਘਰ ਵਾਲਾ ਵਾਹਣ। ਦੇਖੋ ਹੁਣ ਇਹਦੇ ਵਿੱਚੋਂ ਕੀ ਝਾੜ ਆਉਂਦਾ ਹੈਗਾ। ਇੱਧਰ ਭਾਈ ਆਹ ਵੱਢਣ ਤੋਂ ਬਾਅਦ ਡੱਕੇ ਜਿਹੇ ਰਹਿ ਗਏ ਸੀਗੇ ਪਾਸੇ ਉੜਿਆਂ ਵਾਲੇ ਕਈ ਥਾਂ, ਹੋ ਖਾਲ ਚ ਕੋਲੇ ਰਹਿ ਗਏ ਸੀ ਕੁਛ, ਤੇ ਅਸੀਂ ਵੱਢ ਕੇ ਪੱਲੀ ਚ ਪਾ ਲਏ ਭਾਈ। ਹੁਣ ਕਈ ਵੀਰ ਐਂ ਸੋਚਣਗੇ ਵੀ ਤੂੜੀ ਵਾਲੇ ਦੇ ਅੱਗੇ ਸੁੱਟ ਦਿੰਦੇ ਹਨਾ। ਆ ਪੱਲੀ 'ਚ ਪਾਏ ਆ ਭਾਈ ਡੱਕੇ ਜਿਹੇ ਹਜੇ, ਫਿਰ ਦੂਜੀ ਕਣਕ ਖੜੀ ਆ, ਮੈਂ ਕਿਹਾ ਚੱਲ ਉੱਥੇ ਹੀ ਸੁੱਟ ਦਾਂਗੇ। ਹਾਂ ਖੜੇ ਕਿਵੇਂ ਉੜੇ ਜਾਂਦੇ ਆ, ਨਹੀਂ ਖੜੇ ਡੱਕੇ ਜੇ, ਹੋ ਖੜੇ ਖੂੰਜੇ ਜੋ ਵੱਟ ਨਾਲ ਖੜੇ ਉੱਥੇ। ਚੱਲ ਵੱਢ ਕੇ ਮੈਂ ਕਿਹਾ ਭਾਈ ਹੋ ਤਾਂ ਵਾਲੇ ਕਿੱਲੇ ਦੇ ਵਿੱਚ ਖਲਿਆਰੇ ਆਉਣੇ ਆ, ਸਿੱਟੇ ਆਉਣੇ ਆ, ਉੱਥੇ ਧਰੇ ਆਉਣੇ ਆ, ਉੱਥੇ ਲੈ ਜਾਂਦੇ ਆ ਭਾ। ਕਿਉਂ ਬਾਬੇ?
ਹਾਂ।
ਆ ਕਣਕਾਂ ਇਹ ਖੜੀਆਂ ਖਰ ਗਵਾਂਢੀਆਂ ਦੀਆਂ, ਕੀ ਪਤਾ ਵੱਢ ਲੈਣ ਇੱਕ ਦਿਨ ਚ।
ਹਾਂਜੀ, ਹੁਣ ਆਪਾਂ ਹੋ ਉਤਲੇ ਕਿੱਲੇ 'ਚ ਖਿਲਾਰ ਕੇ ਆਉਨੇ ਆ। ਆਹ ਇੱਥੋਂ ਆਪਾਂ ਵੱਢੀ ਹੈਗੀ, ਚੱਕ ਕੇ ਸਿੱਟ ਕੇ ਆਵਾਂਗੇ। ਪੱਲੀ ਪਾਉਂਦੇ ਆ ਤਾਂ ਵਧੀਆ ਰਹਿੰਦੇ ਹੈਗੇ, ਐਵੇਂ ਚੱਕ ਕੇ ਸਿੱਟੀ ਜਾਓ।
ਉਹ ਕਿੱਲੇ 'ਚ ਸਿੱਟੇ ਹੋਣੇ, ਖਿਲਾਰੇ ਹੋਣੇ ਆ।
ਹਾਂ, ਇੱਥੇ ਆ ਟਾਹਲੀ ਵਾਲੇ 'ਚ।
ਲਓ ਜਹਾਂ ਬੱਲੀਆਂ ਹੀ ਖਾਸੀਆਂ ਪਈਆਂ ਯਾਰ, ਹਨਾ?
ਹਾਂ।
ਆ ਬੱਲੀਆਂ ਪਈਆਂ ਇਹਦੇ ਵਿੱਚ ਨਾ, ਇਹ ਤਾਂ ਕਿੰਨੀਆਂ ਆਈਆਂ ਯਾਰ।
ਇਸ 'ਚ ਸਿੱਟਾਂਗੇ ਆਪਾਂ, ਖਿਲਾਰਾਂਗੇ, ਸਿੱਟਾਂਗੇ ਤਾਂ ਕਿਹੜੀਆਂ ਆਹਾ ਬੱਲੀਆਂ, ਕਿਹੜੀਆਂ ਵੱਟਾਂ ਤੋਂ ਵੱਢੀਆਂ ਮਸ਼ੀਨ ਛੱਡ ਦਿੰਦੀ ਹੈ।
ਹੈ ਹੌਲਾ ਕੰਮ।
ਹੈ ਹੌਲਾ, ਊਂ ਦੇਖਣ 'ਚ ਭਾਰੀ ਲੱਗਦਾ ਹੈ।
ਇੱਥੇ ਖਿਲਾਰ ਦਿੰਦੇ ਨੇ।
ਹਾਂ।
ਆਹ ਕਣਕ ਵੀ ਖੜੀ ਹੈ। ਇਹਨੂੰ ਖਿਲਾਰ ਦਿੰਦੇ ਇੱਕ ਨਾਲ। ਹੋਰ ਲਿਆਉਣੇ ਵੱਢ ਕੇ
ਐਵੇਂ ਖਿਲਾਰਤੀ।
ਉਧਰੋਂ ਹੋਰ ਲਿਆਉਣੇ ਆ। ਹੋਰ ਇਹ ਉੱਥੇ ਪੱਲੀ।
ਹਾਂਜੀ, ਹੁਣ ਆਪਾਂ ਕਣਕ ਖਿਲਾਰ ਆਏ ਆ ਉੱਥੇ ਉਤਲੇ ਵਾਹਣ 'ਚ। ਹੁਣ ਆਪਾਂ ਦੁਬਾਰੇ ਵੱਢਦੇ ਆ। ਆਹ ਪਈ ਆ, ਆਹ ਪਈ ਆ ਦਾਤੀ। ਪੱਲੀ ਭਰ ਗਈ ਸੀਗੀ, ਤਾਈਓ ਦੁਬਾਰਾ ਸਿੱਟਣ ਆ ਗਏ। ਐਵੇਂ ਹੀ ਰਹਿੰਦੀ ਹੈਗੀ ਕਣਕ। ਇੱਥੇ ਆ ਮੋੜ ਦਾ ਕਰਕੇ ਰਹੀ ਆ ਇੱਥੇ ਜ਼ਿਆਦੇ। ਆਹ ਵੱਡੀ ਵੱਟ ਨਾਲ। ਉਹ ਦੇਖੋ, ਹੁਣ ਆਪਾਂ ਇੱਥੋਂ ਲੱਗਦੇ ਆ।
ਦਾਤੀ ਆ ਦੇਖੀ।
ਛੋਟੀਆਂ ਤਾਂ ਨਹੀਂ ਹੋਣਗੀਆਂ।
ਆ ਮਸ਼ੀਨ ਦੇ ਅੰਦਰ ਭਾਈ ਇਹੋ ਜਿਹਾ ਕੁਝ ਹੁੰਦਾ ਹੈਗਾ ਇਹਦਾ। ਇਹਦਾ ਢਿੱਡ ਹੈ ਮਸ਼ੀਨ ਦਾ, ਕਾਰੰਗਾ ਜਿਹਾ, ਇਹਨੂੰ ਕਾਲਾ ਕਹਿੰਦਾ, ਸੀਫਾਂ ਕਹਿੰਦੇ ਆਪਾਂ। ਇੱਥੋਂ ਦੀ ਲਾਂਗਾ ਬਿਨਾਂ ਬੱਲੀਆਂ ਤੋਂ ਪਿੱਛੇ ਡਿੱਗਦਾ ਹੈਗਾ। ਹੁਣ ਪਤਾ ਤਾਂ ਸਾਰਿਆਂ ਨੂੰ ਹੀ ਹੈ ਖਰਾ, ਪਰ ਕਈ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਅੱਜ ਭਾਈ ਦੂਜੇ ਦਿਨ ਸੈਂਤ ਆਈ ਹੈ ਕਣਕ ਦੀ। ਆਪਾਂ ਠੇਕੇ ਵਾਲੇ ਵਾਹਣ ਦੇ ਵਿੱਚ ਫਿਰਦੇ ਆ ਸੜਕ ਕੋਲੇ। ਸਾਡੇ ਗਵਾਂਢੀ ਭਾਈ ਗੇਲੇ ਸਿੰਘ ਦੀ ਮਸ਼ੀਨ ਆ ਇਹ, ਕਣਕ ਵੱਢਣ ਵਾਲੀ ਤੇ ਕੱਢਣ ਵਾਲੀ। ਤੇ ਕਣਕਾਂ ਕੁਛ ਵਿੱਚ ਡਿੱਗੀਆਂ ਖੈਰ, ਥੋੜੀ ਮਸ਼ੀਨ ਉੱਥੇ ਹੌਲੀ ਚੱਲਦੀ ਹੈਗੀ। ਤੇ ਬਾਕੀ ਆਪਾਂ ਤਾਂ ਵਾਲੀ ਕਣਕ ਵੱਢਿਆ ਏ ਤੇ ਸੋਹਣਾ ਝਾੜ ਹੈ, ਰੰਗ ਲੱਗੇ ਆ, ਠੀਕ ਠਾਕ ਹੈ ਖਰਾ। ਚੰਗੀ ਗੱਲਬਾਤ ਹੈ, ਦੇਖੀ ਭਾਈ, ਚੰਗੀ ਗੱਲਬਾਤ ਹੈ, ਠੀਕ ਹੈ। ਚੰਗੇ ਦਿਨ ਲਾਵੇ ਰੱਬ ਸਾਰਿਆਂ ਦੇ ਦਾਣੇ, ਸੁੱਖ ਸ਼ਾਂਤੀ ਨਾਲ ਘਰੇ ਆ ਜਾਣ ਤਾਂ ਅਰਦਾਸ ਆ ਬਾਬੇ ਅੱਗੇ।
ਇਹਦੇ ਵਿੱਚੋਂ ਇੱਕ ਟੈਂਕੀ ਪਾਈ ਆ ਭਾਈ ਆਪਾਂ, ਹਜੇ ਇੰਨੀ ਕੁ ਈ ਆ ਕਣਕ। ਤੇ ਦੂਜੀ ਟੈਂਕੀ ਦੇਖਦੇ ਆ ਕਿੰਨੇ ਕੁ ਨਿਕਲਦੀ ਹੈ ਆਹ ਕਿੱਲੇ ਦੇ ਵਿੱਚੋਂ ਕਣਕ। ਆ ਭਾਈ ਰੱਬ ਦੀ ਕਿਰਪਾ ਨਾਲ ਆਪਣੀ ਕਣਕ ਸਾਰੀ ਵੱਢੀ ਗਈ, ਚੰਗਾ ਦਿਨ ਲੱਗਿਆ। ਕਿਰਪਾਨ ਵਾਲਿਆਂ ਦਾ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ। ਸ਼ਾਬਾਸ਼ ਏ ਭਾਈ। ਹਾਂਜੀ ਦੋਸਤੋ ਭਾਈ, ਵੀਡੀਓ ਦੇਖੀ ਹੋ ਤੁਸੀਂ, ਕਣਕ ਬਹੁਤ ਸੋਹਣੀ ਨਿਕਲੀ ਹੈ, ਪ੍ਰਮਾਤਮਾ ਨੇ ਚੰਗੀ ਬਖਸ਼ੀ, ਕਿਰਪਾ ਮਹਾਰਾਜ ਦੀ, ਸ਼ੁਕਰੀਆ। ਵਧੀਆ ਰੰਗ ਲੱਗ ਗਏ ਕਣਕ ਦੇ। ਤਾਂ ਬਲੌਗ ਇੱਥੋਂ ਤੱਕ ਦੇਖਿਆ, ਧੰਨਵਾਦ ਬਲੌਗ ਟੱਚ ਕਰਨ ਵਾਸਤੇ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਆ ਕਰੋ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।